ਹਾਂਜੀ।
ਭਗਵੰਤ ਮਾਨ ਤੋਂ ਬਹੁਤ ਆਸ ਉਮੀਦ ਲਾਈ ਸੀ ਲੋਕਾਂ ਨੇ ਵੀ ਇਹ ਕੁਝ ਕਰੂਗਾ, ਇਹਨੇ ਤਾਂ ਕੋਈ ਮਤਲਬ ਬਿਆਨ ਵੀ ਨਹੀਂ ਦੇ ਰਿਹਾ ਕਿਸਾਨਾਂ ਦੇ ਹੱਕ ਵਿੱਚ।
ਹਾਂਜੀ। ਨਹੀਂ ਜੀ, ਆਹ ਵੇਖ ਲਓ ਇਹਨਾਂ ਦੀ, ਅਸੀਂ ਆਪਣੀ ਪੰਜਾਬ ਦੀ ਹੱਦ 'ਚ ਬੈਠੇ ਹਾਂ।
ਇੱਥੇ ਵੀ ਗੋਲੇ ਸਿੱਟ ਰਹੇ ਨੇ ਉਹ।
ਇੱਥੇ ਗੋਲੇ ਸੁੱਟਣ ਡਿਆ ਭਗਵੰਤ ਮਾਨ। ਇਹ ਜਿੰਨੀਆਂ ਸਰਕਾਰਾਂ ਨੇ ਸਾਰੀਆਂ ਇਕੱਠੀਆਂ ਵਾ, ਇੱਕ ਮੁੱਠੇ ਆਏ, ਰੋਟੀ ਇਹਨਾਂ ਦੀ ਇਕੱਠੀ ਆ। ਸਾਨੂੰ ਕੁਛ ਆਖੀ ਜਾਂਦੇ ਆ ਤੇ ਰਾਤ ਨੂੰ ਇਕੱਠੇ ਹੁੰਦੇ ਆ ਸਾਰੇ। ਹਾਂਜੀ, ਇਹਨਾਂ ਦਾ ਕੋਈ ਦੀਨ ਨਹੀਂ, ਕੋਈ ਮਜ਼ਹਬ ਨਹੀਂ ਇਹਨਾਂ ਦਾ ਨਾ। ਇਹਨਾਂ ਨੂੰ ਵੋਟਾਂ ਦਾ ਮਸਲਾ ਵਾ ਬਸ, ਹੋਰ ਕੋਈ ਨਹੀਂ। ਹਾਂਜੀ।
ਜਿਵੇਂ ਹੁਣ ਆਪਣੇ ਆਹ ਬਾਰਡਰ ਆਪਣਾ ਹੈ, ਪੰਜਾਬ ਦਾ, ਇੱਥੇ ਹਰਿਆਣੇ ਵਾਲੇ ਕਾਰਵਾਈ ਪਾਉਣਗੇ, ਭਗਵੰਤ ਮਾਨ ਕਹਿ ਸਕਦਾ ਵੀ ਭਾਈ ਮੇਰੇ ਏਰੀਏ ਦੇ ਵਿੱਚ ਤੁਸੀਂ ਕਿਵੇਂ ਆ ਗਏ, ਪਰ ਕਿਹਾ ਹੀ ਨਹੀਂ ਉਹਨੇ ਹੁਣ ਤੱਕ ਕੋਈ ਬਿਆਨ।
ਹਾਂਜੀ। ਨਹੀਂ ਜੀ, ਉਹਨੇ ਤੇ ਇੱਕ ਵਾਰ ਨਹੀਂ ਹੰਗਾਰਿਆ ਸੀ, ਉਹ ਕਿਸਾਨਾਂ ਦਾ ਹੰਗਾਰਾ ਹੀ ਨਹੀਂ ਭਰਦਾ। ਪੰਜਾਬ ਵਿੱਚ ਆ, ਉਹਨਾਂ ਨੂੰ ਵੋਟਾਂ ਦਾ ਮਤਲਬ ਆ, ਹੋਰ ਕੋਈ ਨਹੀਂ ਗਾ ਨਾ। ਅੱਗੋਂ ਪਿੱਛੋਂ ਕੋਈ ਵੀ ਨਾ, ਸ਼ਰਾਬ ਨਾਲ ਰੱਜਾ ਰਹਿੰਦਾ, ਅੰਨਾ ਬੋਲਾ ਹੋਇਆ ਰਹਿੰਦਾ, ਉਹਨੂੰ ਕੋਈ ਪਤਾ ਨਹੀਂ ਲੱਗਦਾ। ਠੇਕੇ ਆਂਦਾ ਬਸ ਠੀਕ ਆ, ਸਾਨੂੰ ਬਹੁਤ ਆਮਦਨ ਹੋਣ ਡਈ। ਤੇ ਮੁੰਡੇ ਸਾਡੇ ਇੰਨੇ ਮਰ ਗਏ, ਵੇਖ ਲਓ, ਬਾਹਰਲੇ ਦੇਸ਼ਾਂ 'ਚ ਜਾਣ ਡਏ ਆ। ਪੰਜਾਬ ਦਾ ਇਹਨਾਂ ਰਹਿਣ ਕੱਖ ਨਹੀਂ ਦਿੱਤਾ ਇਹ ਸਰਕਾਰਾਂ ਨੇ। ਵਿਰੋਧੀ ਆਪਣੇ ਤੇ ਗੋਲੀਆਂ ਚਲਾਉਂਦੇ ਆ ਗਾੜੀਆਂ, ਜਰਾ ਕੁ ਕੋਈ ਗਾਂਹ ਹੋਏ ਗੋਲੀਆਂ ਬੰਬ ਸੁੱਟਦੇ ਆ।
ਅੱਛਾ।
ਵੱਡੇ ਵੱਡੇ ਫੱਟੜ ਹੋਏ ਆ ਬੰਦੇ ਸਾਡੇ 15 16।
ਅੱਛਾ ਜੀ।
ਹਾਂਜੀ, ਫੱਟੜ ਇਹਨਾਂ ਕਰਤੇ ਆ ਤੇ ਗਾਂਹ ਜਾਣ ਨਹੀਂ ਦਿੰਦੇ, ਪਾਣੀ ਦੀਆਂ ਪਛਾੜਾਂ ਗੰਦੇ ਦੀਆਂ ਮਾਰਦੇ।
ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਨੇ ਤੇ ਕੁਛ ਸਰਕਾਰ ਵੱਲੋਂ ਕੋਈ ਆਉਂਦਾ ਹੰਗਾਰਾ ਕੋਈ?
ਹਾਂਜੀ। ਨਹੀਂ ਜੀ, ਕੋਈ ਹੰਗਾਰਾ ਨਹੀਂ ਆਉਂਦਾ ਨਾ। ਇਹ ਸਰਕਾਰਾਂ ਅੰਨੀਆਂ ਬੋਲੀਆਂ ਹੋਈਆਂ। ਹਾਂਜੀ, ਤੇ ਮੋਦੀ ਨੂੰ ਤਾਂ ਦੀਦਾ ਕੁਛ ਨਹੀਂ ਨਾ। ਕੋਈ ਬੰਦਾ ਵਿਆਹ ਸ਼ਾਦੀ ਵਾਲਾ ਹੋਏ ਤੇ ਉਹਨੂੰ ਤੇ ਸਭ ਕੁਝ ਦੀਦਾ ਵੀ ਮੇਰਾ ਟੱਬਰ ਆ, ਮੇਰਾ ਟੂਰ ਹੈ, ਸਭ ਕੁਛ ਆ ਜੀ ਮੇਰਾ।
ਹੂੰ। ਹੂੰ।
ਤੇ ਜਿਹਦਾ ਹੈ ਕੱਖ ਨਹੀਂ, ਉਹ ਕਿਸੇ ਨੂੰ ਕੀ ਜਾਣੇ ਨਾ।
ਹੂੰ।
ਉਹਨੇ ਦੇਸ਼ ਦੀ ਕੀ ਰੱਖਿਆ ਕਰਨੀ ਆ ਨਾ। ਪੰਜਾਬ ਉਹਨੇ ਊਂ ਖਤਮ ਕਰਤਾ। ਹਾਂਜੀ, ਤੇ ਅਸੀਂ ਕਿਸਾਨਾਂ ਦੇ ਨਾਲ ਆ।
ਪਹਿਲਾਂ ਤਾਂ ਬਾਪੂ ਜੀ ਕਹਿੰਦੇ ਸੀ ਵੀ ਤੁਸੀਂ ਟਰੈਕਟਰ ਛੱਡ ਦਿਓ, ਦੂਏ ਲੋਟ ਪੈਦਲ ਆ ਜਾਓ, ਹੁਣ ਪੈਦਲਾਂ ਨੂੰ ਵੀ ਨਹੀਂ ਅੱਗੇ ਜਾਣ ਦਿੰਦੇ।
ਹੁਣ ਪੈਦਲ ਨੂੰ ਵੀ ਨਹੀਂ ਜਾਣ ਦਿੰਦੇ ਜੀ, ਟਰੈਕਟਰ ਤੇ ਛੱਡੋ। ਇਹ ਝੂਠੀਆਂ ਸਰਕਾਰਾਂ ਨੇ, ਇਹਨਾਂ ਨੇ ਵਾਅਦਾ ਕੋਈ ਨਹੀਂ ਪੂਰਾ ਕੀਤਾ।
ਹੂੰ।
ਪਹਿਲਾਂ ਮੋਦੀ ਨੇ ਵੇਖ ਲਓ ਵੀ ਮੈਂ ਵਾਅਦਾ ਪੂਰਾ ਕਰਤਾ ਤੇ ਹੁਣ ਆਣ ਕੇ ਮੁੱਕਰ ਗਿਆ।
ਹੂੰ।
ਹੋਰ ਮੁੱਕਰ ਗਏ ਤੇ ਮਰ ਗਏ ਦਾ ਕੀ ਦਾਰੂ ਆ? ਕੋਈ ਦਾਰੂ ਨਹੀਂ ਗਾ, ਉਹ ਤੇ ਮਹਾਰਾਜ ਹੀ ਆ ਉੱਤੇ।
ਹੂੰ। ਹੂੰ।
ਹਾਂਜੀ, ਅਸੀਂ ਬਿਲਕੁਲ ਤਿਆਰ ਪਰ ਤਿਆਰ ਆ, ਕਿਸਾਨਾਂ ਦੇ ਨਾਲ ਆ।
ਹੂੰ।
ਜਿੱਥੇ ਆਖੋਗੇ ਮਰੋ, ਅਸੀਂ ਮਰਾਂਗੇ ਬਿਲਕੁਲ, ਜੋ ਹੁਕਮ ਕਰਨਗੇ ਕਿਸਾਨ ਦੇ।
ਤੋਂ ਜੀ ਪਹਿਲਾਂ ਆਪਾਂ ਨੇ ਦਿੱਲੀ ਮੋਰਚਾ ਜਿੱਤਿਆ ਸੀ, ਉਦੋਂ ਵੀ ਨੀਲੇ ਬਾਣੇ ਵਾਲੀ ਫੌਜ ਨੇ ਅਗਵਾਈ ਕੀਤੀ ਸੀ ਤੇ ਹੁਣ ਵੀ ਤੁਸੀਂ ਇੱਥੇ ਸਭ ਤੋਂ ਅੱਗੇ ਬੈਠੇ ਹੋ, ਕੀ ਕਹੋਗੇ?
ਹਾਂਜੀ। ਹਾਂਜੀ। ਨਹੀਂ ਜੀ, ਅਸੀਂ ਇਹਨਾਂ ਦੀ ਕਿਸਾਨਾਂ ਦੀ ਅਗਵਾਈ ਕਰਾਂਗੇ, ਬਿਲਕੁਲ ਕਰਾਂਗੇ।
ਹਾਂ।
ਕਿ ਜੇ ਅਸੀਂ ਛਾਤੀਆਂ ਵੀ ਆਖਾਂਗੇ ਨਾ, ਮਰਨ ਨੂੰ ਵੀ ਤਿਆਰ, ਬਿਲਕੁਲ ਕਿਸਾਨਾਂ ਦੇ ਨਾਲ ਆ।
ਹੂੰ। ਹੂੰ। ਹੂੰ।
ਹਾਂ, ਪਿਛਾਂਹ ਨਹੀਂ ਹਟਾਂਗੇ ਨਾ, ਮਰਨਾ ਤੇ ਆਈ ਆ ਜੀ ਇੱਕ ਦਿਨ।
ਸ਼ੰਭੂ ਬਾਰਡਰ ਦੇ ਉੱਤੇ ਅਸੀਂ ਖੜੇ ਹਾਂ ਤੇ ਜਿੱਥੋਂ ਮਰਜੀਵੜਿਆਂ ਦਾ ਜਥਾ ਇੱਥੋਂ ਹੋ ਕੇ ਗੁਜ਼ਰਦਾ ਤੇ ਅੱਗੇ ਉਹ ਸੀਮਾ ਹੈ, ਇੱਥੇ ਉਹਨਾਂ ਨਾਲ ਟਾਕਰੇ ਹੁੰਦੇ ਨੇ ਤੇ ਨਿਹੱਥੇ ਕਿਸਾਨ ਜਾ ਕੇ ਉਹਨਾਂ ਨਾਲ ਜਿਹੜੇ ਭਿੜਦੇ ਨੇ ਤੇ ਆਪਣਾ ਰਾਹ ਹੱਕ ਮੰਗਦੇ ਨੇ ਤੇ ਉੱਥੇ ਜਾ ਕੇ ਜਿਹੜੇ ਮਰਜੀਵੜਿਆਂ ਨੂੰ ਤਸ਼ੱਦਦ ਝੱਲਣਾ ਪੈਂਦਾ, ਇਹ ਉਹ ਸਰਹੱਦ ਆ। ਤੇ ਇੱਥੇ ਸਾਡੇ ਨਾਲ ਬਾਬਾ ਜੀ ਜੁੜੇ ਨੇ, ਉਹਨਾਂ ਤੋਂ ਪੁੱਛਦੇ ਆ ਕਿ ਮੋਰਚੇ ਦੀ ਸਥਿਤੀ ਕੀ ਆ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਸਥਿਤੀ ਹੈ ਜੀ ਮੋਰਚੇ ਦੀ?
ਜੀ ਠੀਕ ਆ ਜੀ, ਚੜ੍ਹਦੀ ਕਲਾ ਵਾ।
ਅੱਛਾ ਜੀ।
ਹਾਂਜੀ, ਪਹਿਲਾਂ 13 ਮਹੀਨੇ ਅਸੀਂ ਦਿੱਲੀ ਰਹੇ ਹਾਂ।
ਹਾਂਜੀ।
ਦਿੱਲੀ ਤੋਂ ਫਿਰ ਇੱਧਰ ਨੂੰ ਤਿਆਰੀ ਆ ਉਦੋਂ ਦੀ, ਹੁਣ ਜਦੋਂ ਦਾ ਮੋਰਚਾ ਲੱਗਾ ਇੱਥੇ।
ਹਾਂਜੀ।
ਜਦੋਂ ਕਿਸਾਨ ਆਖਣਗੇ ਗਾਂਹ ਜਾਵਾਂਗੇ ਜੀ, ਉਹਨਾਂ ਦਾ ਹੁਕਮ ਮੰਨਣਾ ਹਾਂ ਤੇ।
ਹਾਂਜੀ ਹਾਂਜੀ।
ਹਾਂਜੀ, ਜੋ ਕਿਸਾਨ ਆਖਣਗੇ।
ਨਹੀਂ ਤੇ ਹੁਣ ਜਿਹੜੇ ਮਰਜੀਵੜੇ ਜਾ ਕੇ ਉੱਥੇ ਅੱਗੇ ਆਪਾਂ ਡਿਊਟੀਆਂ ਲਾ ਕੇ ਕਿਸਾਨ ਆਗੂ ਭੇਜਦੇ ਨੇ, ਤੇ ਅੱਗੇ ਤੋਂ ਕੀ ਆਪਾਂ ਨੂੰ ਦੇਖਣ ਨੂੰ ਕੀ ਮਿਲਦਾ ਉਹਨਾਂ ਦਾ ਵਤੀਰਾ?
ਵਤੀਰਾ ਉਹ ਕਿਸਾਨਾਂ ਦਾ ਹੀ ਆ ਨਾ, ਜਿਹੜੇ ਮੋਤਬਰ ਆ ਜੀ, ਜੋ ਉਹਨਾਂ ਕਰਨਾ ਅਸੀਂ ਤਾਂ ਉਹਨਾਂ ਦੇ ਮਗਰ ਆ।
ਨਹੀਂ, ਅੱਗੇ ਤੋਂ ਕੀ ਉਹਨਾਂ ਵੱਲੋਂ ਕੀ ਉਹ ਹੁੰਦਾ ਜਿਹੜੇ ਵਿਰੋਧੀ ਨੇ ਆਪਣੇ?
ਵਿਰੋਧੀ ਆਪਣੇ ਤੇ ਗੋਲੀਆਂ ਚਲਾਉਂਦੇ ਆ।
ਅੱਛਾ।
ਗਾੜੀਆਂ ਜਰਾ ਕੋਈ ਗਾਂਹ ਹੋਏ ਗੋਲੀਆਂ ਬੰਬ ਸੁੱਟਦੇ ਆ, ਵੱਡੇ ਵੱਡੇ ਫੱਟੜ ਹੋਏ ਆ ਬੰਦੇ ਸਾਡੇ 15 16।
ਅੱਛਾ ਜੀ।
ਹਾਂਜੀ, ਫੱਟੜ ਇਹਨਾਂ ਕਰਤੇ ਆ ਤੇ ਗਾਂਹ ਜਾਣ ਨਹੀਂ ਦਿੰਦੇ, ਪਾਣੀ ਦੀਆਂ ਪਛਾੜਾਂ ਗੰਦੇ ਦੀਆਂ ਮਾਰਦੇ ਆ। ਹਾਂਜੀ।
ਨਹੀਂ, ਪਹਿਲਾਂ ਤਾਂ ਬਾਪੂ ਜੀ ਕਹਿੰਦੇ ਸੀ ਵੀ ਤੁਸੀਂ ਟਰੈਕਟਰ ਛੱਡ ਦਿਓ, ਦੂਏ ਲੋਟ ਪੈਦਲ ਆ ਜਾਓ, ਹੁਣ ਪੈਦਲਾਂ ਨੂੰ ਵੀ ਨਹੀਂ ਅੱਗੇ ਜਾਣ ਦਿੰਦੇ।
ਹੁਣ ਪੈਦਲ ਨੂੰ ਵੀ ਨਹੀਂ ਜਾਣ ਦਿੰਦੇ ਜੀ, ਟਰੈਕਟਰ ਤੇ ਛੱਡੋ। ਇਹ ਝੂਠੀਆਂ ਸਰਕਾਰਾਂ ਨੇ, ਇਹਨਾਂ ਨੇ ਵਾਅਦਾ ਕੋਈ ਨਹੀਂ ਪੂਰਾ ਕੀਤਾ। ਪਹਿਲਾਂ ਮੋਦੀ ਨੇ ਵੇਖ ਲਓ ਵੀ ਮੈਂ ਵਾਅਦਾ ਪੂਰਾ ਕਰਤਾ ਤੇ ਹੁਣ ਆਣ ਕੇ ਮੁੱਕਰ ਗਿਆ। ਹੋਰ ਮੁੱਕਰ ਗਏ ਤੇ ਮਰ ਗਏ ਦਾ ਕੀ ਦਾਰੂ ਆ? ਕੋਈ ਦਾਰੂ ਨਹੀਂ ਗਾ, ਉਹ ਤੇ ਮਹਾਰਾਜ ਹੀ ਆ ਉੱਤੇ। ਹਾਂਜੀ, ਅਸੀਂ ਬਿਲਕੁਲ ਤਿਆਰ ਪਰ ਤਿਆਰ ਆ, ਕਿਸਾਨਾਂ ਦੇ ਨਾਲ ਆ। ਜਿੱਥੇ ਆਖੋਗੇ ਮਰੋ, ਅਸੀਂ ਮਰਾਂਗੇ ਬਿਲਕੁਲ, ਜੋ ਹੁਕਮ ਕਰਨਗੇ ਕਿਸਾਨ।
ਜਦੋਂ ਜੀ ਪਹਿਲਾਂ ਆਪਾਂ ਨੇ ਦਿੱਲੀ ਮੋਰਚਾ ਜਿੱਤਿਆ ਸੀ, ਉਦੋਂ ਵੀ ਨੀਲੇ ਬਾਣੇ ਵਾਲੀ ਫੌਜ ਨੇ ਅਗਵਾਈ ਕੀਤੀ ਸੀ।
ਹਾਂਜੀ।
ਤੇ ਹੁਣ ਵੀ ਤੁਸੀਂ ਇੱਥੇ ਸਭ ਤੋਂ ਅੱਗੇ ਬੈਠੇ ਹੋ।
ਹਾਂਜੀ।
ਕੀ ਕਹੋਗੇ?
ਨਹੀਂ ਜੀ, ਅਸੀਂ ਇਹਨਾਂ ਦੀ ਕਿਸਾਨਾਂ ਦੀ ਅਗਵਾਈ ਕਰਾਂਗੇ, ਬਿਲਕੁਲ ਕਰਾਂਗੇ ਕਿ ਜੇ ਅਸੀਂ ਛਾਤੀਆਂ ਵੀ ਆਖਣਗੇ ਨਾ, ਮਰਨ ਨੂੰ ਵੀ ਤਿਆਰ ਹਾਂ। ਬਿਲਕੁਲ ਕਿਸਾਨਾਂ ਦੇ ਨਾਲ ਅਸੀਂ। ਹਾਂ, ਪਿਛਾਂਹ ਨਹੀਂ ਹਟਾਂਗੇ ਨਾ, ਮਰਨਾ ਤੇ ਆਈ ਆ ਜੀ ਇੱਕ ਦਿਨ।
ਜਿਹੜਾ ਜਥੇ ਗਏ ਸੀਗੇ ਅੱਗੇ ਤੋਂ ਜਿਹੜੀ ਕਾਰਵਾਈ ਉਹਨਾਂ ਵੱਲੋਂ ਦੁਬਾਰਾ ਹੋਈ ਆ, ਹੁਣ ਜਥਾ ਦੁਬਾਰੇ ਕਦੋਂ ਜਾ ਰਿਹਾ?
ਹੁਣ ਜੀ ਅਜੇ ਕਿਸਾਨ ਹੁਕਮ ਕਰਨਗੇ ਜੋ, ਅਸੀਂ ਤਾਂ ਉਹਨਾਂ ਦਾ ਭਾਣਾ ਮੰਨਣਾ, ਜੋ ਵੀ ਆਖਣਗੇ ਉੱਥੋਂ।
ਤੁਸੀਂ ਤਾਂ ਇੱਥੇ ਬੈਠੇ ਹੋ ਵੀ ਇੱਥੇ ਹੀ ਤੁਰ ਪੈਣਾ।
ਅਸੀਂ ਇੱਥੇ ਬੈਠੇ ਰਹਿਣਾ ਨਾ, ਜਦੋਂ ਕਹਿਣਗੇ ਤੇ ਗਾਂਹ ਟੱਪਾਂਗੇ, ਨਹੀਂ ਤੇ ਇੱਕ ਪੈਰ ਵੀ ਨਾ ਗਾਂਹ ਜਾਵਾਂਗੇ ਜੀ। ਹਾਂਜੀ, ਕਿਸਾਨਾਂ ਦੇ ਮਗਰ ਅਸੀਂ।
ਜਿਹੜੇ ਆਪਣਾ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਨੇ, ਤੇ ਕੁਛ ਸਰਕਾਰ ਵੱਲੋਂ ਕੋਈ ਆਉਂਦਾ ਹੰਗਾਰਾ ਕੁਛ?
ਹਾਂਜੀ। ਨਹੀਂ ਜੀ, ਕੋਈ ਹੰਗਾਰਾ ਨਹੀਂ ਆਉਂਦਾ ਨਾ, ਇਹ ਸਰਕਾਰਾਂ ਇੰਨੀਆਂ ਬੋਲੀਆਂ ਹੋਈਆਂ। ਹਾਂਜੀ, ਤੇ ਮੋਦੀ ਨੂੰ ਤਾਂ ਦੀਦਾ ਕੁਛ ਨਹੀਂ ਨਾ।
ਕੋਈ ਬੰਦਾ ਵਿਆਹ ਸ਼ਾਦੀ ਵਾਲਾ ਹੋਏ ਤੇ ਉਹਨੂੰ ਤੇ ਸਭ ਕੁਝ ਦੀਦਾ ਵੀ ਮੇਰਾ ਟੱਬਰ ਆ, ਮੇਰਾ ਟੂਬ ਹੈ, ਸਭ ਕੁਝ ਆ ਜੀ ਮੇਰਾ। ਤੇ ਜਿਹਦਾ ਹੈ ਕੱਖ ਨਹੀਂ, ਉਹ ਕਿਸੇ ਨੂੰ ਕੀ ਜਾਣੇ ਨਾ, ਉਹਨੇ ਦੇਸ਼ ਦੀ ਕੀ ਰੱਖਿਆ ਕਰਨੀ ਆ ਨਾ। ਪੰਜਾਬ ਉਹਨੇ ਊਂ ਖਤਮ ਕਰਤਾ। ਹਾਂਜੀ, ਤੇ ਅਸੀਂ ਕਿਸਾਨਾਂ ਦੇ ਨਾਲ ਆ।
ਜਿਹੜਾ ਆਪਣਾ ਭਗਵੰਤ ਮਾਨ ਹੈ, ਭਗਵੰਤ ਮਾਨ ਤੋਂ ਬਹੁਤ ਆਸ ਉਮੀਦ ਲਾਈ ਸੀ ਲੋਕਾਂ ਨੇ ਵੀ ਇਹ ਕੁਝ ਕਰੂਗਾ, ਇਹਨੇ ਤਾਂ ਕੋਈ ਮਤਲਬ ਬਿਆਨ ਵੀ ਨਹੀਂ ਦੇ ਰਿਹਾ ਕਿਸਾਨਾਂ ਦੇ ਹੱਕ ਵਿੱਚ।
ਹਾਂਜੀ। ਹਾਂਜੀ। ਨਹੀਂ ਜੀ, ਆਹ ਵੇਖ ਲਓ ਇਹਨਾਂ ਦੀ, ਅਸੀਂ ਆਪਣੀ ਪੰਜਾਬ ਦੀ ਹੱਦ 'ਚ ਬੈਠੇ ਆ।
ਇੱਥੇ ਵੀ ਗੋਲੇ ਸਿੱਟ ਰਹੇ ਨੇ ਉਹ।
ਇੱਥੇ ਗੋਲੇ ਸੁੱਟਣ ਡਿਆ ਭਗਵੰਤ ਮਾਨ। ਇਹ ਜਿੰਨੀਆਂ ਸਰਕਾਰਾਂ ਨੇ ਸਾਰੀਆਂ ਇਕੱਠੀਆਂ ਵਾ, ਇੱਕ ਮੁੱਠੇ ਆਏ, ਰੋਟੀ ਇਹਨਾਂ ਦੀ ਇਕੱਠੀ ਆ। ਸਾਨੂੰ ਕੁਛ ਆਖੀ ਜਾਂਦੇ ਆ ਤੇ ਰਾਤ ਨੂੰ ਇਕੱਠੇ ਹੁੰਦੇ ਆ ਸਾਰੇ। ਹਾਂਜੀ, ਇਹਨਾਂ ਦਾ ਕੋਈ ਦੀਨ ਨਹੀਂ, ਕੋਈ ਮਜ਼ਹਬ ਨਹੀਂ ਇਹਨਾਂ ਦਾ ਨਾ। ਇਹਨਾਂ ਨੂੰ ਵੋਟਾਂ ਦਾ ਮਸਲਾ ਵਾ ਬਸ, ਹੋਰ ਕੋਈ ਨਹੀਂ ਗਾ। ਹਾਂਜੀ।
ਜਿਵੇਂ ਹੁਣ ਆਪਣੇ ਆਹ ਬਾਰਡਰ ਆਪਣਾ ਹੈ, ਪੰਜਾਬ ਦਾ ਹੈ, ਇੱਥੇ ਹਰਿਆਣੇ ਵਾਲੇ ਕਾਰਵਾਈ ਪਾਉਣਗੇ, ਭਗਵੰਤ ਮਾਨ ਕਹਿ ਸਕਦਾ ਵੀ ਭਾਈ ਮੇਰੇ ਏਰੀਏ ਦੇ ਵਿੱਚ ਤੁਸੀਂ ਕਿਵੇਂ ਆ ਗਏ, ਪਰ ਕਿਹਾ ਹੀ ਨਹੀਂ ਉਹਨੇ ਹੁਣ ਤੱਕ ਕੋਈ ਬਿਆਨ।
ਹਾਂਜੀ। ਨਹੀਂ ਜੀ, ਉਹਨੇ ਤੇ ਇੱਕ ਵਾਰ ਨਹੀਂ ਹੰਗਾਰਾ, ਉਹ ਕਿਸਾਨਾਂ ਦਾ ਹੰਗਾਰਾ ਹੀ ਨਹੀਂ ਭਰਦਾ। ਪੰਜਾਬ ਵਿੱਚ ਆ, ਉਹਨਾਂ ਨੂੰ ਵੋਟਾਂ ਦਾ ਮਤਲਬ ਆ, ਹੋਰ ਕੋਈ ਨਹੀਂ ਗਾ ਨਾ। ਅੱਗੋਂ ਪਿੱਛੋਂ ਕੋਈ ਵੀ ਮੈਂ ਸ਼ਰਾਬ ਨਾਲ ਰੱਜਾ ਰਹਿੰਦਾ, ਅੰਨਾ ਬੋਲਾ ਹੋਇਆ ਰਹਿੰਦਾ, ਉਹਨੂੰ ਕੋਈ ਪਤਾ ਨਹੀਂ ਲੱਗਦਾ। ਠੇਕੇ ਆਂਦਾ ਬਸ ਠੀਕ ਆ, ਸਾਨੂੰ ਬਹੁਤ ਆਮਦਨ ਹੋਣ ਡਈ ਆ। ਤੇ ਮੁੰਡੇ ਸਾਡੇ ਇੰਨੇ ਮਰ ਗਏ, ਵੇਖ ਲਓ ਬਾਹਰਲੇ ਦੇਸ਼ਾਂ 'ਚ ਜਾਣ ਡਏ ਆ। ਪੰਜਾਬ ਦਾ ਇਹਨਾਂ ਰਹਿਣ ਕੱਖ ਨਹੀਂ ਦਿੱਤਾ ਇਹ ਸਰਕਾਰਾਂ ਨੇ।
ਭਗਵੰਤ ਮਾਨ ਤਾਂ ਕਹਿੰਦਾ ਸੀ ਵੀ ਗੋਰੇ ਉਰੇ ਨੌਕਰੀ ਕਰਨ ਆਉਣਗੇ।
ਨਾ ਜੀ, ਕੋਈ ਗੋਰਾ ਨਹੀਂ ਇੱਥੇ ਆਉਂਦਾ ਤੇ ਨਾ ਕੋਈ ਇੱਥੇ ਕੀ ਕਰਨਾ। ਇਹ ਤਾਂ ਸਾਡਾ ਬੱਚਾ ਹੀ ਕੋਈ ਨਹੀਂ ਰਿਹਾ ਇੱਥੇ ਪੰਜਾਬ 'ਚ। ਕਈ ਪਿੰਡਾਂ ਦੇ ਪਿੰਡ ਵਿਹਲੇ ਹੋ ਗਏ ਆ ਜੀ, ਸਭ ਕੁਛ ਮਰ ਗਏ। ਚਿੱਟਾ ਇਹ ਸਰਕਾਰ ਵੇਚਣ ਡਈ ਆ, ਜਿਹੜੇ ਵੱਡੇ ਵੱਡੇ ਆ ਸਰਮਾਇਆਦਾਰ ਉਹਨਾਂ ਨੂੰ ਫੜਦੇ ਨਹੀਂ ਤੇ ਜਿਹੜੇ ਨਿੱਕੇ ਨਿੱਕੇ ਆ ਉਹਨਾਂ ਨੂੰ ਲਈ ਫਿਰਦੇ ਆ। ਹਾਂਜੀ, ਕਰਨ ਸਰਕਾਰ ਹੀ ਡਈ ਆ ਸਭ ਕੁਛ। ਹਾਂਜੀ।
ਜਿਹੜੀ ਸਰਕਾਰ ਨੇ ਪਹਿਲਾਂ ਕੁਛ ਕੀਤਾ ਸੀ, ਜਿਹੜੇ ਬੇਅਦਬੀਆਂ ਹੋਈਆਂ ਸੀ, ਉਹਦੇ ਦੋਸ਼ੀ ਨੂੰ ਸਜ਼ਾ ਮਿਲੀ ਆ ਬਾਪੂ ਸੁਖਬੀਰ ਸਿੰਘ ਬਾਦਲ ਨੂੰ।
ਹਾਂਜੀ।
ਤੇ ਹੁਣ ਉਹਦੀ ਸਜ਼ਾ ਨੂੰ ਤੁਸੀਂ ਸਹੀ ਮੰਨਦੇ ਹੋ?
ਸਹੀ ਜੀ, ਜੋ ਉਹਨਾਂ ਹੁਕਮ ਕੀਤਾ ਅਕਾਲ ਤਖਤ ਸਾਹਿਬ ਨੇ, ਕਿਉਂ ਅਸੀਂ ਵੀ ਮਤਲਬ ਸਿੱਖ ਆ, ਅਸੀਂ ਬਿਲਕੁਲ ਮਨਜ਼ੂਰ ਆ, ਜੋ ਉਹਨਾਂ ਕੀਤਾ ਠੀਕ ਕੀਤਾ ਪ੍ਰਧਾਨਾਂ ਸਾਡੇ ਨੇ। ਹਾਂ, ਅਸੀਂ ਉਹਨਾਂ ਦਾ ਨਹੀਂ ਵਿਰੋਧ ਕਰ ਸਕਦੇ। ਹਾਂਜੀ।
ਇਹ ਸੀਗੇ ਬਾਪੂ ਜੀ ਤੇ ਇਹ ਇੱਥੇ ਸਰਹੱਦ ਦੇ ਉੱਤੇ ਤਿਆਰ ਬਰ ਤਿਆਰ ਬੈਠੇ ਨੇ ਵੀ ਜਦੋਂ ਵੀ ਸਾਨੂੰ ਇੱਥੇ ਕਿਸਾਨ ਆਗੂਆਂ ਦਾ ਹੁਕਮ ਆਊਗਾ ਤੇ ਅਸੀਂ ਸਰਹੱਦ ਟੱਪ ਕੇ ਦਿੱਲੀ ਜਾਣਾ। ਤੇ ਇਹੀ ਸੋਚ ਦੇ ਵਿੱਚ ਸਾਰੇ ਆਸ ਲਗਾਈ ਬੈਠੇ ਨੇ ਕਿ ਸਾਨੂੰ ਦਿੱਲੀ ਜਾਣ ਦਿਓ ਤੇ ਸਾਡੇ ਹੱਕ ਸਾਨੂੰ ਲੈਣ ਦਿਓ। ਅਤੇ ਅਸੀਂ ਵੀ ਇਹ ਆਸ ਕਰਦੇ ਹਾਂ ਕਿ ਜਿਹੜੀਆਂ ਸਰਕਾਰਾਂ ਨੇ ਉਹ ਸਾਡੇ ਕਿਸਾਨਾਂ ਦੀ ਗੱਲ ਸੁਣ ਲੈਣ ਅਤੇ ਸਾਡੇ ਜਿਹੜੇ ਬਣਦੇ ਹੱਕ ਨੇ ਇਹਨਾਂ ਨੂੰ ਦੇ ਦੇਣ ਅਤੇ ਇਹ ਖੁਸ਼ੀ-ਖੁਸ਼ੀ ਘਰ ਨੂੰ ਜਾਣ। ਧੰਨਵਾਦ।